ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ, ਠੀਕ ਠਾਕ ਸਾਰੇ ਵੀਰ? ਅੱਜ ਗੱਲ ਕਰਦੇ ਹਾਂ ਜੀ ਆਪਾਂ ਸਿੱਧੀ ਬਿਜਾਈ ਦੇ ਵਿੱਚ ਜਿਹੜੀ ਨਦੀਨਾਂ ਦੀ ਬਹੁਤ ਦਿੱਕਤ ਆਉਂਦੀ ਸੀ ਤੇ ਇਸ ਵਾਰ ਉਹਦਾ ਬਹੁਤ ਹੀ ਤਗੜਾ ਜਿਹੜਾ ਹੱਲ ਉਹ ਨਿਕਲ ਆਇਆ। ਇਸ ਵਾਰ ਆਇਆ, ਚਲੋ ਪਿਛਲੇ ਸਾਲ ਵੀ ਡੈਮੋ ਲੱਗੇ ਸੀ ਤੇ ਇਸ ਸਾਲ ਉਹ ਦਵਾਈ ਮਾਰਕੀਟ ਦੇ ਵਿੱਚ ਆ ਗਈ ਆ, ਜਿਹੜੀ ਆਪਾਂ ਨੂੰ ਵੱਖੋ ਵੱਖਰੀਆਂ ਸਪਰੇਵਾਂ ਕਰਨੀਆਂ ਪੈਂਦੀਆਂ, ਜਿਵੇਂ ਨੋਮਨੀ ਗੋਲਡ ਵੱਖਰੀ ਕਰਨੀ ਪੈਂਦੀ, ਰਾਈਸਟਾਰ ਵੱਖਰੀ ਕਰਨੀ ਪੈਂਦੀ ਸੀ। ਤੇ ਹੁਣ ਆਪਾਂ ਇੱਕ ਹੀ ਦਵਾਈ ਆ ਜੀ ਤੇ ਉਹਦੇ ਨੋਮਨੀ ਗੋਲਡ ਵੱਖਰੀ ਕਰਨ ਦੀ ਲੋੜ, ਰਾਈਸਟਾਰ ਵੱਖਰੀ ਕਰਨ ਦੀ ਲੋੜ, ਇੱਕ ਹੀ ਦਵਾਈ ਦੇ ਵਿੱਚ ਸਾਰਾ ਹੱਲ ਆ। ਉਹ ਆਪਾਂ ਦਵਾਈ ਦੱਸਦੇ ਹਾਂ, ਉਹਦੀ ਡੋਜ਼ ਦੱਸਦੇ ਹਾਂ, ਉਹਦਾ ਤਰੀਕਾ ਦੱਸਦੇ ਹਾਂ ਕੰਮ ਕਰਨ ਦਾ। ਤੇ ਅਸੀਂ ਪਹਿਲੋਂ ਇੱਕ ਖੇਤ ਦੇ ਵਿੱਚ ਆਪਣੇ ਕੀਤੀ ਸੀ, ਫੇਰ ਹੀ ਦੱਸਦੇ ਹਾਂ, ਉੱਦਾਂ ਨਹੀਂ, ਪਹਿਲੋਂ ਆਪਣੇ ਖੇਤਾਂ ਦੇ ਵਿੱਚ ਕਰਕੇ ਟਰਾਇਲ ਫੇਰ ਹੀ ਸਾਰੇ ਭਰਾਵਾਂ ਨੂੰ। ਇਹ ਦਵਾਈ ਹੈਗੀ ਆ ਜੀ ਕੋਰਟੇਵਿਆ ਦੀ ਆਈ ਆ, ਕੋਰਟੇਵਿਆ ਦੀ। ਆ ਲਓ ਜੀ ਨੋਵਲੈਕਟ, ਕੋਰਟੇਵਿਆ ਦੀ ਨੋਵਲੈਕਟ ਦਵਾਈ ਆ। ਤੇ ਪਹਿਲੋਂ ਆਪਾਂ ਕੀ ਕਰਦੇ ਹਾਂ, ਪਹਿਲੋਂ ਆਪਾਂ ਪਾਉਂਦੇ ਹੁੰਦੇ ਹਾਂ ਪਹਿਲੋਂ ਨੋਮਨੀ ਗੋਲਡ, ਜਦੋਂ 15-18 ਦਿਨਾਂ ਦਾ ਝੋਨਾ ਹੁੰਦਾ ਸੀ, ਕੋਈ 300-350 ਰੁਪਈਆ ਨੋਮਨੀ ਗੋਲਡ ਦਾ ਖਰਚਾ ਸੀ, 200 ਰੁਪਈਆ ਸਪਰੇਅ ਵਾਲੇ ਲੈ ਜਾਂਦੇ ਸੀ, ਇਹ 550 ਖਰਚਾ ਆ ਜਾਂਦਾ ਸੀ। ਉਦੋਂ ਬਾਅਦ ਆਪਾਂ ਰਾਈਸਟਾਰ ਕਰਦੇ ਹਾਂ, 1000 ਕੀ ਲਾਗੇ ਬੰਨੇ ਏਕੜ ਦੀ ਉਹ ਪੈਂਦੀ ਸੀ ਤੇ 200 ਕੁ ਰੁਪਈਆ ਜੇ ਕਿਰਾਈ ਲਾ ਲਈਏ ਤੇ 1200 ਤੇ 550, 1750 ਦੇ ਲਾਗੇ ਕੰਮ ਚੱਲ ਜਾਂਦਾ ਸੀ। ਤੇ ਜਿਹੜੀ ਇਹ ਦਵਾਈ ਆ ਜੀ, ਇਹਦਾ ਰੇਟ ਹੈਗਾ ਇਹ 1800 ਤੋਂ 1850, ਚਲੋ ਵੱਖੋ ਵੱਖਰੇ ਏਰੀਆ ਦੇ ਵਿੱਚ ਵੱਖੋ ਵੱਖਰੇ ਰੇਟ ਆ, 18 ਤੋਂ 1850 ਰੁਪਈਆ ਰੇਟ ਇਹਦਾ। ਤੇ ਪਰ ਇਹਦਾ ਇਹ ਆ ਵੀ ਕੋਈ ਜਿਹੜੇ ਭਰਾਵਾਂ ਨੇ ਹਲੇ ਤੱਕ ਨੋਮਨੀ ਗੋਲਡ ਨਹੀਂ ਕੀਤੀ, ਜਿਨ੍ਹਾਂ ਨੇ ਚਲੋ ਨੋਮਨੀ ਗੋਲਡ ਕਰ ਲਈ ਉਹ ਹੁਣ ਰਾਈਸਟਾਰ ਹੀ ਉੱਪਰ ਕਰ ਦੇਣ, ਪਰ ਜਿਹੜੇ ਭਰਾਵਾਂ ਨੇ ਹਲੇ ਤੱਕ ਨੋਮਨੀ ਗੋਲਡ ਨਹੀਂ ਕੀਤੀ ਉਹ ਨੋਵਲੈਕਟ ਦਵਾਈ ਕਰਨ। ਇਹਦੇ 'ਚ ਦੋ ਸਪਰੇਵਾਂ ਦੀ ਆਪਾਂ ਨੂੰ ਜ਼ਰੂਰਤ ਨਹੀਂ ਪੈਣੀ। ਇੱਕ ਇਹਦਾ ਹੋਰ ਕੰਮ ਆ ਕਿ ਜਿਹੜੀ ਨੋਮਨੀ ਗੋਲਡ ਆ ਉਹ ਆਪਣਾ ਝੋਨਾ ਇੱਕ ਵਾਰ ਪਾ ਦਿੰਦੀ ਆ, ਪੀਲਾ ਜਿਹਾ ਰੋਕ ਦਿੰਦੀ ਆ। ਜਿਹੜੀ ਰਾਈਸਟਾਰ ਆ, ਜੇ ਉਹ ਵੀ ਮੰਨ ਲਓ 25 ਦਿਨਾਂ ਤੋਂ ਪਹਿਲਾਂ ਹੋ ਜੇ, ਝੋਨਾ ਪੂਰਾ ਦਬਾ ਦਿੰਦੀ ਆ, ਇੱਕ ਵਾਰ ਖੱਟਾ ਹੋ ਜਾਂਦਾ, ਉਹਨੂੰ ਰਾਸ਼ਨ ਵੀ ਵੱਧ ਪਾਉਣਾ ਪੈਂਦਾ ਝੋਨੇ ਨੂੰ। ਇਹ ਕਰਕੇ ਆ ਜਿਹੜੀ ਦਵਾਈ ਆ ਜੀ ਨੋਵਾਲੈਕਟ ਕੋਰਟੇਵਿਆ ਦੀ ਆ, ਇਹਦੇ ਰਿਜ਼ਲਟ ਬਹੁਤ ਹੀ ਸਿਰਾ ਭਰਾਵੋ। ਨਾ ਇਹ ਝੋਨੇ ਨੂੰ ਦਬਾਉਂਦੀ ਜੇ, ਨਾ ਝੋਨਾ ਇਹਦੇ ਨਾਲ ਖੱਟਾ ਪੈਂਦਾ, ਨਾ ਪੀਲਾ ਪੈਂਦਾ, ਪੂਰਾ ਐ ਹਰਿਆ ਝੋਨਾ ਰਹਿੰਦਾ। ਤੇ ਨਦੀਨ ਜਿਹੜੀ ਵੀ ਤਰ੍ਹਾਂ ਦਾ ਨਦੀਨ ਆ, ਚਾਹੇ ਉਹ ਸਵਾਂਗ ਹੋ ਗਿਆ, ਸਵਾਂਕੀ ਹੋ ਗਿਆ, ਘੋੜਾ ਘਾਹ ਹੋ ਗਿਆ, ਤੱਕੜੀ ਘਾਹ ਹੋ ਗਿਆ, ਚਿੜੀ ਘਾਹ ਹੋ ਗਿਆ, ਜਿਹੜੇ ਵੀ ਤਰ੍ਹਾਂ ਦਾ ਨਦੀਨ ਆ ਉਹ ਸਾਰੇ ਦਾ ਹੀ ਇਹ ਹੱਲ ਕਰਦੀ ਹੈ ਜੀ। ਤੇ ਇਹ ਕਰਕੇ ਜਿਹੜੇ ਜਿਹੜੇ ਭਰਾਵਾਂ ਨੇ ਹਾਲੇ ਤੱਕ ਨੋਮਨੀ ਗੋਲਡ ਨਹੀਂ ਵਰਤੀ, ਇਹ ਦਵਾਈ ਉਹ ਜ਼ਰੂਰ ਵਰਤਣ। ਇਹ ਨਹੀਂ ਹੈ ਕਿ ਆਪਾਂ ਪਹਿਲੋਂ ਰਿਜ਼ਲਟ ਕੀਤੇ ਆ, ਇਹ ਨਹੀਂ ਕਿ ਉੱਦਾਂ ਹੀ ਸਾਰੇ ਭਰਾਵਾਂ ਨੂੰ ਕਹੀ ਜਾਂਦੇ। ਪਹਿਲੋਂ ਆਪਾਂ ਇਹਦੇ ਵੇਖੇ ਆ, ਟਰਾਇਲ ਲਾਇਆ ਸੀ ਤੇ ਬਹੁਤ ਹੀ ਸੋਹਣੇ ਇਹਦੇ ਰਿਜ਼ਲਟ ਮਿਲੇ ਆ। ਸਾਰੇ ਤਰ੍ਹਾਂ ਦਾ ਇਹਨੇ ਨਦੀਨ ਖਤਮ ਕਰਤਾ। ਇਹ ਜਿਹੜਾ ਹੈਗਾ PR 131 ਝੋਨਾ ਜੀ, ਵੇਖੋ ਇੱਕ ਇੱਕ ਬੈਗ ਹਲੇ ਤੱਕ ਇਹਨੂੰ ਯੂਰੀਆ ਦਾ ਪਿਆ ਤੇ ਬਹੁਤ ਸੋਹਣੇ ਰਿਜ਼ਲਟ ਆਏ ਇਹਦੇ ਦਵਾਈ ਦੇ। ਤੇ ਇਹਦਾ ਬੀਜ ਜਿਹੜਾ ਕੋਈ ਪਿਆ 6 ਕੁ ਕਿਲੋ ਏਕੜ ਦੇ ਹਿਸਾਬ ਨਾਲ। ਤੇ ਸਾਰੇ ਭਰਾਵਾਂ ਨੂੰ ਬੇਨਤੀ, ਜਿਹੜੇ ਜਿਹੜੇ ਭਰਾਵਾਂ ਨੇ ਡੀਐਸਆਰ ਕੀਤੀ ਆ, ਦੋ ਦੋ ਤਿੰਨ ਤਿੰਨ ਸਪਰੇਵਾਂ ਕਰਨ ਦੀ ਲੋੜ ਨਹੀਂ ਹੁਣ ਆਪਾਂ ਨੂੰ, ਦੋਵਾਂ ਤਿੰਨਾਂ ਸਪਰੇਵਾਂ ਦਾ ਇੱਕੋ ਹੀ ਹੱਲ ਆ ਗਿਆ ਜੀ, ਕੋਰਟੇਵਿਆ ਦੀ ਨੋਵਾਲੈਕਟ। ਧੰਨਵਾਦ ਜੀ ਸਾਰੇ ਭਰਾਵਾਂ ਦਾ।